ਤੇ ਸਭ ਜਣ ਆਪਾਂ ਅੱਖਾਂ ਨੂੰ ਬੰਦ ਕਰਾਂਗੇ ਔਰ ਸਿਰਾਂ ਨੂੰ ਝੁਕਾਵਾਂਗੇ ਔਰ ਜੋ ਗਲਤੀਆਂ, ਪਾਪ, ਗੁਨਾਹ ਸਾਤੋਂ ਪਿਛਲੇ ਹਫਤੇ 'ਚ ਹੋਏ, ਖਾਸ ਕਰਕੇ ਮੇਰੇ ਤੋਂ ਹੋਏ, ਉਹ ਸਭ ਪਾਪਾਂ ਦੇ ਲਈ ਆਪਾਂ ਖੁਦਾ ਦੇ ਚਰਨਾਂ 'ਚ ਆਵਾਂਗੇ। ਕਈ ਵਾਰੀ ਕੀ ਹੁੰਦਾ ਕਿ ਆਪਾਂ ਖੁਦਾ ਦੇ ਚਰਨਾਂ 'ਚ ਬੈਠਦੇ ਹਾਂ ਗਲਤੀਆਂ ਪਾਪਾਂ ਦੇ ਲਈ, ਔਰ ਸ਼ੈਤਾਨ ਸਾਡੇ ਦਿਮਾਗ 'ਚ ਆ ਕੇ ਜੋ ਅਸੀਂ ਗਲਤੀਆਂ ਪਾਪ ਕੀਤੇ ਆ, ਉਹ ਤੁਹਾਨੂੰ ਦੁਬਾਰਾ ਦੁਬਾਰਾ ਕੀ ਕਰਾਉਂਦਾ? ਰਿਮਾਈਂਡ ਕਰਾਉਂਦਾ ਨਾ। ਤੇ ਜੋ ਰਿਲੇਸ਼ਨ ਹੈ ਸਾਡਾ ਖੁਦਾ ਦੇ ਨਾਲ, ਉਹ ਬੇਟੇ ਬੇਟੀ ਔਰ ਬਾਪ ਵਾਲਾ ਹੈ। ਔਰ ਉੱਥੇ ਅਸੀਂ ਸ਼ੈਤਾਨ ਨੂੰ ਇਹ ਕਹਿ ਸਕਦੇ ਹਾਂ ਕਿ ਸ਼ੈਤਾਨਾ, ਤੂੰ ਸਾਡੇ ਵਿੱਚ ਇੰਟਰਫੇਅਰ ਨਾ ਕਰ, ਕਿਉਂਕਿ ਇਹ ਜੋ ਗਲਤੀ ਮੈਂ ਕੀਤੀ ਆ, ਇਹ ਮੈਂ ਆਪਦੇ ਬਾਪ ਦੇ ਅੱਗੇ ਮੰਨ ਲਈ ਆ ਔਰ ਇਹ ਸਾਡੇ ਬੇਟੇ ਔਰ ਬਾਪ ਦੀ ਗੱਲ ਹੈਗੀ ਆ। ਹਾਲੇਲੂਇਆ। ਸਭ ਜਨ ਆਪਾਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ ਔਰ ਜੋ ਵੀ ਗਲਤੀਆਂ, ਪਾਪ, ਗੁਨਾਹ ਸਾਤੋਂ ਹੋ ਗਏ, ਉਹਦੇ ਚਰਨਾਂ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਉਹ ਸਾਨੂੰ ਬਹੁਤ ਪਿਆਰ ਕਰਦਾ ਵਾ। ਅਸੀਂ ਜਾਣੇ ਅਣਜਾਣੇ 'ਚ ਗਲਤੀਆਂ ਪਾਪ ਕਰ ਬੈਠਦੇ ਹਾਂ, ਉਹ ਸਾਨੂੰ ਇੰਨਾ ਪਿਆਰ ਕਰਦਾ ਕਿ ਉਹ ਸਾਨੂੰ ਫਿਰ ਤੋਂ ਕੀ ਕਰਦਾ? ਆਪਣੇ ਗਲੇ ਦੇ ਨਾਲ ਲਾ ਲੈਂਦਾ। Hallelujah, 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 hallelujah. ਧਰਤੀ ਅਸਮਾਨ ਦੇ ਮਾਲਿਕ ਸਵਰਗੀ ਪਿਤਾ, ਇੱਕ ਵਾਰ ਫਿਰ ਤੋਂ ਖੁਦਾ ਤੇਰੇ ਚਰਨਾਂ ਦੇ ਵਿੱਚ ਆਉਂਦੇ ਆ ਮੇਰੇ ਰਾਜਾ, ਮੇਰੇ ਖੁਦਾ। ਲਾਸਟ ਵੀਕ ਤੋਂ ਖੁਦਾ ਹੁਣ ਤੱਕ ਸਾਨੂੰ ਸਭ ਨੂੰ ਮੇਰੇ ਰਾਜਾ ਸੰਭਾਲ ਕੇ ਰੱਖਿਆ ਖੁਦਾ, ਆਪਣੇ ਫਜ਼ਲ, ਆਪਣੇ ਅਨੁਗ੍ਰਹਿ ਦੇ ਵਿੱਚ ਰੱਖਿਆ ਮੇਰੇ ਰਾਜਾ। ਤੇਰਾ ਧੰਨਵਾਦ ਕਰਦੇ ਆ ਮੇਰੇ ਖੁਦਾ। ਸਾਨੂੰ ਇਸ ਜਿੰਦਿਆਂ ਦੀ ਧਰਤੀ ਦੇ ਉੱਤੇ ਖੁਦਾ ਤੂੰ ਸਾਨੂੰ ਜਿੰਦਾ ਰੱਖਿਆ ਮੇਰੇ ਰਾਜਾ, ਤੇਰਾ ਧੰਨਵਾਦ ਕਰਦੇ ਆ ਖੁਦਾ। ਕਈ ਰੂਹਾਂ ਮੇਰੇ ਅੱਬਾ ਅੱਜ ਦਾ ਦਿਨ ਨਹੀਂ ਵੇਖ ਸਕੀਆਂ ਖੁਦਾ, ਉਹ ਉਠਾਈਆਂ ਗਈਆਂ ਖੁਦਾ, ਲੇਕਿਨ ਤੂੰ ਸਾਡੇ ਤੇ ਫਿਰ ਵੀ ਆਪਣਾ ਫਜ਼ਲ, ਆਪਣਾ ਅਨੁਗ੍ਰਹਿ ਰੱਖਿਆ ਖੁਦਾ ਕਿ ਅਸੀਂ ਤੇਰੀ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੀਏ ਮੇਰੇ ਰਾਜਾ। ਖੁਦਾ, ਇਹ ਤੇਰੇ ਫਜ਼ਲ, ਤੇਰੇ ਅਨੁਗ੍ਰਹਿ ਤੋਂ ਬਿਨਾ ਖੁਦਾ ਪੋਸੀਬਲ ਹੀ ਨਹੀਂ ਹੈ ਮੇਰੇ ਅੱਬਾ। ਖੁਦਾ, ਤੇਰੀ ਇੱਛਾ ਸੀ ਖੁਦਾ ਕਿ ਅਸੀਂ ਤੇਰੇ ਭਵਨ ਦੇ ਵਿੱਚ ਬੈਠੀਏ ਖੁਦਾ। ਮੇਰੇ ਅੱਬਾ, ਲਾਸਟ ਹਫਤੇ ਖੁਦਾ ਸਾਡੇ ਸਭ ਤੋਂ ਖੁਦਾ, ਖਾਸ ਕਰਕੇ ਅੱਬਾ ਮੇਰੇ ਤੋਂ ਖੁਦਾ, ਜੋ ਵੀ ਗਲਤੀਆਂ, ਪਾਪ, ਗੁਨਾਹ ਹੋਏ ਮੇਰੇ ਰਾਜਾ, ਇੱਕ ਵਾਰ ਫਿਰ ਤੋਂ ਖੁਦਾ ਤੇਰੇ ਚਰਨਾਂ ਦੇ ਵਿੱਚ ਰੱਖਦੇ ਆ ਮੇਰੇ ਖੁਦਾ। ਮੇਰੇ ਅੱਬਾ, ਜੋ ਗਲਤੀਆਂ, ਪਾਪ ਖੁਦਾ ਤੂੰ ਸਾਨੂੰ ਖੁਦਾ ਜੋ ਗੱਲਾਂ ਕਰਨ ਤੋਂ ਅੱਬਾ ਤੂੰ ਸਾਨੂੰ ਮਨਾ ਕੀਤਾ ਹੈ ਮੇਰੇ ਅੱਬਾ, ਜੋ ਤੂੰ ਸਾਨੂੰ ਹੁਕਮ ਦਿੱਤੇ ਆ ਖੁਦਾ, ਅਸੀਂ ਕਈ ਵਾਰ ਅੱਬਾ ਜਾਣੇ ਅਣਜਾਣੇ ਦੇ ਵਿੱਚ ਖੁਦਾ ਉਹ ਗਲਤੀਆਂ ਪਾਪ ਕਰ ਬੈਠਦੇ ਆ ਖੁਦਾ। ਮੇਰੇ ਅੱਬਾ, ਤੇਰਾ ਪਾਕ ਕਲਾਮ ਸਾਨੂੰ ਦੱਸਦਾ ਖੁਦਾ, ਕਿ ਅਗਰ ਤੁਸੀਂ ਪ੍ਰਾਰਥਨਾ ਕਰਨ ਵਾਲੇ ਹੋ, ਬਾਈਬਲ ਪੜ੍ਹਨ ਵਾਲੇ ਹੋ, ਭਵਿਸ਼ਵਕਤਾ ਹੋ, ਭੂਤ ਕੱਢਣ ਵਾਲੇ ਹੋ, ਚਰਚ ਜਾਣ ਵਾਲੇ ਹੋ, ਇਹਨਾਂ ਗੱਲਾਂ ਦੇ ਬਾਵਜੂਦ ਤੁਹਾਡੇ ਦਿਲ ਦੇ ਵਿੱਚ ਕਿਸੇ ਲਈ ਪਿਆਰ ਨਹੀਂ ਹੈ, ਤਾਂ ਇਹ ਸਭ ਗੱਲਾਂ ਵਿਅਰਥ ਨੇ। ਖੁਦਾ, ਇਹ ਤੇਰਾ ਕਲਾਮ ਸਾਨੂੰ ਦੱਸਦਾ ਮੇਰੇ ਅੱਬਾ। ਖੁਦਾ, ਇੱਕ ਵਾਰ ਫਿਰ ਤੋਂ ਮੇਰੇ ਅੱਬਾ, ਜੋ ਪਾਪ ਖੁਦਾ, ਜੋ ਗੁਨਾਹ, ਜੋ ਗਲਤੀਆਂ ਮੇਰੇ ਅੱਬਾ ਸਾਤੋਂ ਵੇਖਣ ਦੇ ਨਾਲ ਹੋਏ ਮੇਰੇ ਅੱਬਾ, ਤੇਰੇ ਚਰਨਾਂ 'ਚ ਲੈ ਕੇ ਆਉਂਦੇ ਆ ਖੁਦਾ। ਜੋ ਸੁਣਨ ਨਾਲ ਹੋਏ ਮੇਰੇ ਅੱਬਾ, ਜੋ ਬੋਲਣ ਨਾਲ ਹੋਏ ਖੁਦਾ, ਜੋ ਮਨ ਦੇ ਵਿਚਾਰਾਂ ਨਾਲ ਹੋਏ ਮੇਰੇ ਅੱਬਾ ਖੁਦਾ, ਜੋ ਅਸੀਂ ਜੈਲਸੀ ਕੀਤੀ ਮੇਰੇ ਅੱਬਾ, ਅਗਰ ਕਿਸੇ ਦਾ ਦਿਲ ਦੁਖਾਇਆ ਖੁਦਾ ਮੇਰੇ ਅੱਬਾ, ਇਹ ਸਭ ਪਾਪ ਮੇਰੇ ਅੱਬਾ ਤੇਰੇ ਚਰਨਾਂ 'ਚ ਲੈ ਕੇ ਆਉਂਦੇ ਆ ਖੁਦਾ। ਔਰ ਅੱਬਾ, ਪਾਪਾਂ ਦੀ ਮਾਫੀ ਖੁਦਾ ਸਿਰਫ ਤੇਰੇ ਕੋਲ ਹੈ ਮੇਰੇ ਅੱਬਾ। ਮੇਰੇ ਰਾਜਾ, ਇੱਕ ਇੱਕ ਜਨ ਨੂੰ ਮੇਰੇ ਖੁਦਾ ਮੈਂ ਤੇਰੇ ਹੱਥਾਂ 'ਚ ਦੇਣਾ ਮੇਰੇ ਰਾਜਾ। ਮੇਰੇ ਖੁਦਾ, ਅਸੀਂ ਜਾਣੇ ਅਣਜਾਣੇ ਵਿੱਚ ਮੇਰੇ ਅੱਬਾ ਗਲਤੀਆਂ, ਪਾਪ, ਗੁਨਾਹ ਅੱਬਾ ਕਰ ਬੈਠਦੇ ਹਾਂ ਖੁਦਾ, ਜਿਹਦਾ ਪਛਤਾਵਾ ਮੇਰੇ ਅੱਬਾ ਸਾਨੂੰ ਬਾਅਦ ਵਿੱਚ ਹੁੰਦਾ ਹੈ ਖੁਦਾ। ਮੇਰੇ ਅੱਬਾ, ਸਭ ਗਲਤੀਆਂ ਦੇ ਲਈ ਮੇਰੇ ਰਾਜਾ ਤੇਰੇ ਚਰਨਾਂ ਦੇ ਵਿੱਚ ਆਉਂਦੇ ਹਾਂ ਖੁਦਾ, ਔਰ ਉਹਨਾਂ ਗਲਤੀਆਂ ਦੇ ਲਈ ਮੇਰੇ ਅੱਬਾ ਤੇਰੇ ਚਰਨਾਂ ਦੇ ਵਿੱਚ ਮਾਫੀ ਮੰਗਦੇ ਹਾਂ ਖੁਦਾ। ਮੇਰੇ ਅੱਬਾ, ਜਿੰਨੇ ਜਨ ਖੁਦਾ ਰਸਤੇ ਵਿੱਚ ਆ ਰਹੇ ਆ ਮੇਰੇ ਅੱਬਾ, ਹਰ ਇੱਕ ਜਨ ਨੂੰ ਖੁਦਾ ਤੇਰੇ ਹੱਥਾਂ 'ਚ ਦੇਣਾ ਮੇਰੇ ਅੱਬਾ। ਤੇਰੇ ਸਵਰਗਦੂਤ ਖੁਦਾ ਉਹਨਾਂ ਨੂੰ ਸਹੀ ਸਲਾਮਤ ਮੇਰੇ ਅੱਬਾ ਇਸ ਜਗ੍ਹਾ ਦੇ ਉੱਤੇ ਲੈ ਕੇ ਆਉਣ ਮੇਰੇ ਖੁਦਾ। ਸਾਰੀ ਬੰਦਗੀ ਨੂੰ ਮੇਰੇ ਅੱਬਾ ਤੇਰੇ ਹੱਥਾਂ 'ਚ ਦੇ ਦੇਣਾ ਮੇਰੇ ਖੁਦਾ। ਮੇਰੇ ਅੱਬਾ, ਜਿੰਨੇ ਬੱਚੇ ਖੁਦਾ ਇਸ ਭਵਨ ਦੇ ਨਾਲ ਜੁੜਿਆ ਮੇਰੇ ਅੱਬਾ, ਇੱਕ ਇੱਕ ਬੱਚੇ ਨੂੰ ਮੇਰੇ ਅੱਬਾ ਤੇਰੇ ਜੋਰਾਵਰ ਜਲਾਲੀ ਹੱਥਾਂ 'ਚ ਦੇਣਾ ਮੇਰੇ ਖੁਦਾ। ਤੇਰਾ ਦਾਸ ਜਦ ਖੜਾ ਹੋਵੇ ਮੇਰੇ ਅੱਬਾ, ਜੋ ਵੀ ਉਹ ਕਲਾਮ ਲੈ ਕੇ ਹੋਵੇ ਮੇਰੇ ਅੱਬਾ ਖੁਦਾ, ਜੋ ਕਲਾਮ ਤੂੰ ਆਪਣੇ ਦਾਸ ਦੇ ਦਿਮਾਗ ਦੇ ਵਿੱਚ ਪਾਇਆ ਮੇਰੇ ਅੱਬਾ, ਉਹਦੇ ਦਿਲ ਦੇ ਵਿੱਚ ਪਾਇਆ ਖੁਦਾ, ਉਹ ਬਚਨ ਮੇਰੇ ਅੱਬਾ ਸਾਡੇ ਲਈ ਹੋਵੇ ਖੁਦਾ, ਮੇਰੇ ਲਈ ਹੋਵੇ ਮੇਰੇ ਰਾਜਾ। ਮੇਰੇ ਖੁਦਾ, ਉਹ ਬਚਨ ਖੁਦਾ ਅਸੀਂ ਖਾਲੀ ਸੁਣ ਕੇ ਨਾ ਜਾਈਏ ਮੇਰੇ ਅੱਬਾ। ਖੁਦਾ, ਆਪਣਾ ਅਨੁਗ੍ਰਹਿ, ਆਪਣਾ ਫਜ਼ਲ ਦੇਣਾ ਮੇਰੇ ਅੱਬਾ, ਕਿ ਤੇਰਾ ਜੋ ਪਾਕ ਕਲਾਮ ਹੈ ਮੇਰੇ ਅੱਬਾ, ਉਹ ਤੇ ਅਸੀਂ ਚੱਲਣ ਵਾਲੇ ਬਣੀਏ ਖੁਦਾ। ਮੇਰੇ ਅੱਬਾ, ਅਕਸਰ ਅਸੀਂ ਖੁਦਾ ਤੇਰਾ ਕਲਾਮ ਸੁਣਦੇ ਤਾਂ ਹਾਂ ਮੇਰੇ ਅੱਬਾ, ਪਰ ਉਹ ਤੇ ਚੱਲਦੇ ਨਹੀਂ ਮੇਰੇ ਅੱਬਾ। ਤੇਰੇ ਫਜ਼ਲ, ਤੇਰੇ ਅਨੁਗ੍ਰਹਿ ਤੋਂ ਬਿਨਾਂ ਖੁਦਾ ਇਹ ਸੰਭਵ ਨਹੀਂ ਹੈ ਮੇਰੇ ਅੱਬਾ। ਤੇਰਾ ਜੋ ਫਜ਼ਲ ਖੁਦਾ ਸਾਡੇ ਤੇ ਆਵੇ, ਤੇਰਾ ਅਨੁਗ੍ਰਹਿ ਸਾਡੇ ਤੇ ਆਵੇ ਮੇਰੇ ਅੱਬਾ, ਕਿ ਅਸੀਂ ਖੁਦਾ ਸ਼ੈਤਾਨ ਦੇ ਨਾਲ ਮੇਰੇ ਅੱਬਾ ਡਟ ਕੇ ਲੜ ਸਕੀਏ ਮੇਰੇ ਖੁਦਾ। ਕਿਉਂਕਿ ਅੱਬਾ ਸ਼ੈਤਾਨ ਹਰ ਟਾਈਮ ਖੁਦਾ ਜੋ ਤੇਰਾ ਕਲਾਮ ਹੈ ਮੇਰੇ ਅੱਬਾ, ਜੋ ਤੇਰਾ ਦਾਸ ਸਾਨੂੰ ਕਲਾਮ ਸੁਣਾਉਂਦਾ ਮੇਰੇ ਅੱਬਾ, ਉਸ ਨੂੰ ਚੁਰਾਉਣੇ ਦੀ ਕੋਸ਼ਿਸ਼ ਕਰਦਾ ਮੇਰੇ ਅੱਬਾ। ਖੁਦਾ, ਅਗਰ ਅਸੀਂ ਪ੍ਰਾਰਥਨਾ ਦੇ ਵਿੱਚ ਅੱਬਾ ਤੇਰੇ ਕਲਾਮ ਦੇ ਅਨੁਸਾਰ ਖੜੇ ਰਹਿੰਦੇ ਆ ਮੇਰੇ ਅੱਬਾ, ਤਾਂ ਸ਼ੈਤਾਨ ਦੀ ਕੋਈ ਤਾਕਤ ਨਹੀਂ ਹੈ ਕਿ ਉਹ ਸਾਡੇ ਤੋਂ ਤੇਰਾ ਕਲਾਮ ਚੁਰਾ ਸਕੇ ਮੇਰੇ ਅੱਬਾ। ਮੇਰੇ ਖੁਦਾ, ਜਿੰਨੇ ਜਨ ਅਸੀਂ ਸਿਰ ਝੁਕਾ ਕੇ ਤੇਰੇ ਚਰਨਾਂ 'ਚ ਬੈਠੇ ਆ ਮੇਰੇ ਅੱਬਾ, ਇੱਕ ਇੱਕ ਜਨ ਨੂੰ ਖੁਦਾ ਤੇਰੇ ਪਵਿੱਤਰ ਲਹੂ 'ਚ ਛੁਪਾਉਂਦੇ ਆ ਮੇਰੇ ਅੱਬਾ, ਤੇਰੇ ਸਵਰਗੀ ਦੂਤਾਂ ਦੇ ਪਹਿਰੇ ਲਾਉਂਦੇ ਆ ਮੇਰੇ ਰਾਜਾ। ਸਾਰੀ ਬੰਦਗੀ ਨੂੰ ਮੇਰੇ ਖੁਦਾ ਤੁਸੀਂ ਆਪ ਹੀ ਲੀਡ ਕਰਨਾ ਮੇਰੇ ਅੱਬਾ। ਮੇਰੇ ਅੱਬਾ, ਮੇਰੀ ਛੋਟੀ ਜਿਹੀ ਦੁਆ ਨੂੰ ਸੁਣਿਆ ਔਰ ਸਵਰਗ ਦੇ ਵਿੱਚ ਅੱਬਾ ਕਬੂਲ ਕੀਤਾ। ਮੰਗ ਲੈਂਦੇ ਆ ਪਰਮੇਸ਼ਵਰ ਦੇ ਇਕਲੌਤੇ ਪੁੱਤਰ, ਸਾਡੇ ਸਭ ਦੇ ਉਧਾਰਕਰਤਾ ਪ੍ਰਭੂ ਯੀਸ਼ੂ ਦੇ ਪਾਕ ਔਰ ਪਵਿੱਤਰ ਨਾਮ ਦੇ ਵਿੱਚ, ਆਮੇਨ, ਆਮੇਨ, ਆਮੇਨ। ਹਾਲੇਲੂਇਆ। ਆਪਾਂ ਜ਼ੋਰ ਨਾਲ ਪਿਆਰ ਦੇ ਨਾਲ ਇੱਕ ਨਾਰਾ ਲਾਵਾਂਗੇ, ਹਾਲੇਲੂਇਆ। ਉੱਚੀ ਆਵਾਜ਼ ਦੇ ਨਾਲ ਬੋਲਾਂਗੇ, ਹਾਲੇਲੂਇਆ, ਹਾਲੇਲੂਇਆ। ਜ਼ੋਰਦਾਰ ਤਾੜੀ ਅਸੀਂ ਆਪਣੇ ਸਵਰਗੀ ਬਾਪ ਦੇ ਲਈ ਵਜਾ ਸਕਦੇ ਹਾਂ।